ਹੁਣ ਮਾੜਾ ਜਿਹਾ ਇੱਕ ਮਿੰਟ। ਚੱਲ ਪਈ। ਹਾਂਜੀ, ਗੁਰੂ ਘਰ ਅਸੀਂ ਪਹੁੰਚ ਗਏ ਤੇ ਆਹ ਸਾਹਮਣੇ ਗੁਰੂ ਘਰ ਆ ਵੀਰੇ, ਦਿਖਾ ਇੱਧਰ। ਆਹ ਹੁਣ ਅਸੀਂ ਗੱਡੀ ਲਾਉਣ ਲੱਗੇ ਆ ਪਾਰਕਿੰਗ। ਇਹ ਸਭ ਤੋਂ ਪੁਰਾਣਾ ਗੁਰੂ ਘਰ ਆ ਨਾਰਥ ਏਰੀਆ ਦੇ ਇਟਲੀ ਦਾ।
ਇਟਲੀ ਦਾ।
ਆਹੋ, ਨਾਰਥ ਸਾਈਡ ਇਹੀ ਸੀ ਬਣਿਆ ਪਹਿਲਾਂ, ਹੋਰ ਤਾਂ ਨਹੀਂ ਸੀ ਕੋਈ। ਹੁਣ ਤਾਂ ਮਤਲਬ ਹਰੇਕ ਪਾਸੇ ਹੀ ਗੁਰੂ ਘਰ ਬਣ ਗਏ। ਚਲੋ ਵਧੀਆ ਗੱਲ ਆ।
ਸਾਊਥ, ਨਾਰਥ, ਨਾਰਥ ਨੂੰ ਨਾਰਥ ਕਹਿੰਦੇ ਨੇ ਵੀਰੇ।
ਚੱਲਦੀ ਆ। ਲੈ ਵੀ ਗੁਰੂ ਘਰ ਪਹੁੰਚ ਗਏ ਅਸੀਂ ਤੇ ਹੁਣ ਤੁਹਾਨੂੰ ਅੰਦਰ ਵੜ ਕੇ ਵੀਰਾ ਦਿਖਾਉਂਦਾ ਗੁਰੂ ਘਰ। ਤੇ ਹਮੇਸ਼ਾ ਵੀ ਟਾਈਮ ਕੱਢ ਕੇ ਗੁਰੂ ਘਰ ਯਾਰ ਮਤਲਬ ਆਇਆ ਕਰੋ ਹਨਾ, ਪਰਮਾਤਮਾ ਦਾ ਨਾਮ ਲੈਣਾ ਜ਼ਰੂਰੀ ਆ। ਤੇ ਆਹ ਸਾਰਾ ਗੁਰੂ ਘਰ ਆ ਮਾੜਾ ਜਿਹਾ ਤੇ ਵੱਧ ਹੁੰਦਾ, ਪਰ ਚਲੋ ਕਿਤੇ ਕੋਈ ਵੀ ਦਿਨ ਹੁੰਦਾ ਗੁਰੂ ਘਰ, ਜਦ ਮਰਜ਼ੀ ਆ ਜਾਓ, ਰਸਤਾ ਤੁਹਾਨੂੰ ਪਤਾ ਹੁੰਦਾ ਹੀ ਆ। ਤੇ ਅੰਦਰ ਜਾ ਕੇ ਪੌਜ਼ ਕਰਦੀ, ਪੌਜ਼।
ਕਹੋ ਨਾਨਕ ਬਿਨ ਹਰਿ ਭਜਨ ਜੀਵਨ ਕੌਣ।
ਚੱਲ ਆ ਲੈ ਵੀਰਾ, ਇਹਨੂੰ ਤਾਂ ਜਾਣਦੇ ਆ ਵੀਰੇ ਨੂੰ ਨਾ। ਭਾਈ ਹੈਲੋ ਹੈਲੋ ਤਾਂ ਗੱਲ ਟੇਕ ਲਈ। ਇਹ ਲੰਗਰ ਵੀ ਛਕ। ਆ ਗਈਆਂ ਪੌੜੀਆਂ ਗੁਰੂ ਘਰ ਦੀਆਂ। ਗੁਰੂ ਘਰ ਦੀਆਂ ਆ ਗਈਆਂ ਪੌੜੀਆਂ ਤੇ ਹੁਣ ਅਸੀਂ ਚੱਲਦੇ ਹਾਂ ਮੱਥਾ ਟੇਕਣ। ਵਾਹਿਗੁਰੂ ਸਤਿਨਾਮ ਸਾਹਿਬ ਦਾ ਮੈਂ ਕਹਿੰਦਾ ਕੀ ਵਾਹਿਗੁਰੂ ਸਤਿਨਾਮ। ਬਾਕੀ ਅੰਦਰ ਦਿਖਾਉਂਦੇ ਆ।
ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਲਈਏ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾ ਸਹਸਾ ਸਗਲ ਮਿਟਾਇਆ। ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਪੂਰੇ ਤੇ ਜਾਣੀ, ਨਾਨਕ ਦਾਸ ਵਖਾਣੀ। ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਜੁਗੋ ਜੁਗ ਅਟਲ ਚਤਰ ਛਤਰ ਤਖਤ ਦੇ ਮਾਲਕ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰਾਂ ਜੀ ਨੇ ਅਪਾਰ ਕਿਰਪਾ ਕੀਤੀ ਹੈ ਜੀ ਸੇਵਕ ਪਰਿਵਾਰਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਸਾਹਿਬ ਜੀ ਦਾ ਓਟ ਆਸਰਾ ਲਿਆ। ਇਸੇ ਤਰ੍ਹਾਂ ਵੱਡੇ ਭਾਗ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਹਰਪਵਨ ਸਿੰਘ ਸਾਹਿਬ ਜੀ, ਗਿਆਨੀ ਸੁਖਦੇਵ
ਚੱਲੀਏ, ਬਹਿ ਜਾ, ਕੋਈ ਨਹੀਂ, ਖੜ ਜਾ। ਵਾਹਿਗੁਰੂ ਸਤਿਨਾਮ। ਸਭ ਤੋਂ ਪੁਰਾਣਾ ਗੁਰੂ ਘਰ ਆਪਣਾ ਲਬਰਾਰੇ ਜੀ, ਅੰਦਰ ਦਰਸ਼ਨ ਕਰੋ। ਵਾਹਿਗੁਰੂ।
ਗੁਰੂ ਸਾਡਾ ਹੋਊ।
ਖੜ੍ਹ ਜਾ ਬਸ, ਚੱਲ। ਆ ਮੈਂ ਦਿਖਾਉਣਾ ਸੀਗਾ। ਆ ਜੀ ਗੁਰਦੁਆਰਾ ਆਪਣਾ। ਇੱਧਰ ਮਤਲਬ ਆ ਭੋਗ ਭਾਗ ਸਾਰਾ ਕੁਛ। ਤੇ ਬਸ ਹੁਣ ਅਸੀਂ ਤੁਸੀਂ ਘਰ ਨੂੰ ਜਾਂਦੇ ਹਾਂ ਤੇ ਜਾ ਕੇ ਤੇ ਦਰਸ਼ਨ ਕਰਾਉਂਦੇ ਆ ਤੁਹਾਨੂੰ, ਠੀਕ ਆ। ਵੀਡੀਓ ਪਾਉਂਦੇ ਆ ਜੀ ਫਿਰ ਬਾਅਦ ਚੋਂ। ਤੇ ਹਾਂ ਵੀ ਚੱਲੀਏ ਜਿਵੇਂ ਫਿਰ, ਚੱਲ ਆ ਚੱਲੀਏ ਫਿਰ। ਗੱਡੀ ਆਪਣੀ ਉੱਧਰ ਖੜ੍ਹੀ ਆ ਨਾ? ਹਾਂ, ਗੱਡੀ ਸੱਚ ਉੱਧਰ ਖੜ੍ਹੀ ਆ। ਚਲੋ ਠੀਕ ਆ ਜੀ ਫਿਰ। ਆ ਲਓ ਗੁਰੂ ਘਰ, ਵਾਹਿਗੁਰੂ ਸਤਿਨਾਮ। ਇਹ ਸਭ ਤੋਂ ਪਹਿਲਾ ਗੁਰੂ ਘਰ ਆ ਵਨੇਸ਼ੀਆ ਦੇ ਵਿੱਚ।